ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ 1 ਮਾਰਚ ਤੋਂ ਵਿਰਾਸਤੀ ਮੇਲਾ ਸੈਨਿਕ ਸਕੂਲ ਕਪੂਰਥਲਾ ਵਿਖੇ ਇਸ ਮੇਲੇ ਦਾ ਆਗਾਜ਼ ਹੋ ਚੁੱਕਾ ਹੈ। ਇਸ ਮੇਲੇ ਦੇ ਵਿੱਚ ਭਾਸ਼ਾ ਵਿਭਾਗ ਜ਼ਿਲ੍ਹਾ ਕਪੂਰਥਲਾ ਵੱਲੋਂ ਇਸ ਦੀਆਂ ਸੱਭਿਆਚਾਰਕ ਗਤੀਵਿਧੀਆਂ, ਸਾਹਿਤਿਕ ਗਤੀਵਿਧੀਆਂ, ਸਟੇਜ ਨਾਲ ਸੰਬੰਧਿਤ ਜਿੰਨੀ ਵੀ ਤਿਆਰੀਆਂ ਸੀਗੀਆਂ, ਉਹ ਭਾਸ਼ਾ ਵਿਭਾਗ ਵੱਲੋਂ ਕੀਤੀਆਂ ਗਈਆਂ ਹੈ। ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਮਾਗਮ ਪੂਰਾ, ਇਹਦੀ ਰੂਪਰੇਖਾ ਤਿਆਰ ਹੋਈ ਹੈ।
ਤੇ ਮੈਡਮ, ਜੇ ਗੱਲ ਕਰੀਏ ਤੇ ਪ੍ਰੋਗਰਾਮ ਕਿੰਨੇ ਦਿਨ ਚੱਲਣਾ ਤੇ?
ਹਾਂਜੀ, ਇਹ ਪ੍ਰੋਗਰਾਮ ਆਪਣਾ 3 ਦਿਨ ਦਾ ਹੈ। ਪਹਿਲੀ, 2 ਤੇ 3 ਮਾਰਚ। 3 ਮਾਰਚ ਸ਼ਾਮ ਨੂੰ ਮਨਮੋਹਨ ਵਾਰਿਸ ਦੇ ਗਾਇਕੀ ਦੇ ਨਾਲ ਇਸ ਮੇਲੇ ਦਾ ਜਿਹੜੀ ਸਮਾਪਤੀ ਹੋਵੇਗੀ ਔਰ ਇਹ 3 ਦਿਨ ਦਾ ਸਮਾਗਮ ਹੈ ਜੋ ਕਪੂਰਥਲਾ ਸ਼ਹਿਰ, ਜਿਸ ਨੂੰ ਪੈਰਿਸ ਆਫ ਪੰਜਾਬ ਵੀ ਕਿਹਾ ਜਾਂਦਾ ਹੈ, ਕਪੂਰਥਲਾ ਵਾਸੀਆਂ ਲਈ ਅਜਿਹਾ ਰੰਗਾਰੰਗ ਸਮਾਗਮ ਦੇ ਜਿਹੜੀ ਸਿਰਜਣਾ ਕਹਿ ਲਓ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਇੱਕ ਸੱਭਿਆਚਾਰਕ ਮਾਹੌਲ ਸਿਰਜਿਆ ਗਿਆ ਹੈ।
ਤੇ ਮੈਡਮ, ਆਮ ਲੋਕਾਂ ਨੂੰ ਕੀ ਅਪੀਲ ਕਰਦੇ ਮੇਲੇ ਵਿੱਚ ਪਹੁੰਚਣ ਲਈ?
ਮੈਂ ਸਾਰੀ ਹੀ ਜਨਤਾ ਤੇ ਕਪੂਰਥਲਾ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਹੁੰਮ ਹੁਮਾ ਕੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰੋ। ਇਸ ਮੇਲੇ ਦੇ ਰੰਗਾ ਰੰਗ ਪ੍ਰੋਗਰਾਮ, ਸੱਭਿਆਚਾਰਕ ਦੀਆਂ ਵੱਖ-ਵੱਖ ਵੰਨਗੀਆਂ ਦਾ ਆਨੰਦ ਮਾਣੋ। ਬਹੁਤ ਲੰਬੇ ਅਰਸੇ ਤੋਂ ਅਜਿਹੀ ਜਿਹੜੇ ਰੌਣਕ ਮੇਲੇ ਸੀ, ਪੰਜਾਬ ਦੇ ਵਿਰਸੇ, ਮੇਲੇ, ਤਿਉਹਾਰ ਦੀ ਜਿਹੜੀ ਲੜੀ ਸੀਗੀ, ਕਾਫੀ ਠੰਮੀ ਹੋ ਚੁੱਕੀ ਸੀਗੀ। ਹੁਣ ਇਹ ਫਿਰ ਤੋਂ ਸ਼ੁਰੂਆਤ ਇਹਨਾਂ ਦੀ ਹੋਈ ਹੈ ਤੇ ਇਹਨਾਂ ਮੇਲਿਆਂ ਦਾ ਆਨੰਦ ਮਾਣੋ ਤੇ ਜ਼ਰੂਰ ਪਹੁੰਚੋ।